ਚਾਲੀ ਚਾਲੀ ਲੱਖ ਰੁਪਈਆ ਨਹੀਂ ਸੀ ਦੇਣਾ ਪੈਣਾ ਜੇ ਜੇ ਰਾਜਾ ਰਣਜੀਤ ਸਿੰਘ ਨਾ ਪੈਂਦਾ ਮੰਜੇ ਤੇ।
ਸਹੀ ਗੱਲ ਆ ਬਈ, ਇੰਨੇ ਪੈਸੇ ਲਾ ਕੇ ਜਾਣ ਦੀ ਬਾਹਰ ਲੋੜ ਨਹੀਂ ਸੀਗੀ। ਆਹ ਰਣਜੀਤ ਬਾਵੇ ਨੇ ਕਿੰਨੀ ਘੈਂਟ ਗੱਲ ਬਈ ਕਹੀ ਆ ਬਈ ਯਾਰ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਹ ਲਾੜਾ ਨਾ ਹੁਣ ਸਾਰਿਆਂ ਨਾਲੋਂ ਪਹਿਲਾਂ ਤਿਆਰ ਹੋ ਕੇ ਪਤੰਗ ਚੜਾਉਣ ਲੱਗ ਗਿਆ ਯਾਰ। ਅਤੇ ਜਦੋਂ ਬਰਾਤੀ ਤਿਆਰ ਹੋ ਗਏ ਅਤੇ ਕਹਿੰਦਾ ਇੱਕ ਪੇਚਾ ਤਾਂ ਲਾ ਲਈਏ, ਫੇਰ ਹੀ ਆਪਾਂ ਜਾਵਾਂਗੇ ਬਰਾਤ ਲੈ ਕੇ। ਸੱਚੀ ਯਾਰ, ਆਪਣਾ ਸ਼ੌਂਕ ਪੂਰਾ ਕਰਨ ਦੇ ਲਈ ਦੇਖੋ ਯਾਰ ਇਹਨੇ ਕੀ ਚੁਣਿਆ। ਕਹਿੰਦਾ ਵਿਆਹ ਤਾਂ ਫੇਰ ਵੀ ਕਰਾ ਲਾਂਗੇ, ਕਹਿੰਦਾ ਪਹਿਲਾਂ ਪਤੰਗ ਚੜ੍ਹਾ ਲਈਏ, ਬਸੰਤ ਰੁੱਤ ਲੰਘ ਜੂਗੀ। ਨਹੀਂ, ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜ਼ਰੂਰ।
ਆਹ ਨਾ ਸਾਲੀ ਵੱਲੋਂ ਨਾ ਆਪਣੇ ਜੀਜੇ ਨੂੰ ਇੱਕ ਗਿਫਟ ਦਿੰਦੀ ਹੈ ਅਤੇ ਜੀਜਾ ਦੇਖੋ ਕਿੰਨਾ ਕਾਹਲਾ ਹੋਇਆ ਪਿਆ ਗਾ, ਇਸ ਡੱਬੇ ਨੂੰ, ਗਿਫਟ ਨੂੰ ਖੜਕਾ ਖੜਕਾ ਕੇ ਦੇਖਦਾ ਅਤੇ ਜਦੋਂ ਖੋਲ੍ਹ ਕੇ ਦੇਖਦਾ ਤਾਂ ਦੇਖਦੇ ਹਾਂ ਆਪਾਂ ਕੀ ਨਿਕਲੂਗਾ। ਖੋਲ੍ਹੀ ਜਾਂਦਾ ਬਈ, ਵਿੱਚੋਂ ਨਿਕਲੀ ਆ ਉਹਦੇ ਚੁੰਘਣੀ। ਦੇਖੋ ਬਈ।